The Ferozepur Live channel ਦੇਖਣ ਵਾਲੇ ਸਮੂਹ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਤੇ ਅੱਜ ਤੁਹਾਡੇ ਨਾਲ ਅੱਜ ਖੁਸ਼ਖਬਰੀ ਸਾਂਝੀ ਕਰਾਂਗੇ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਛੇੜੀ ਮੁਹਿੰਮ ਨੂੰ ਜ਼ਿਲ੍ਹਾ ਫਿਰੋਜ਼ਪੁਰ ਅੰਦਰ ਵੱਡਾ ਹੁੰਗਾਰਾ ਮਿਲਿਆ ਹੈ, ਵੱਡੀ ਸਫਲਤਾ ਮਿਲੀ ਹੈ। ਸੀਨੀਅਰ ਕਪਤਾਨ ਪੁਲਿਸ ਭੁਪਿੰਦਰ ਸਿੰਘ ਸਿੱਧੂ ਅਤੇ ਡਿਪਟੀ ਕਮਿਸ਼ਨਰ ਦੀਪ ਸ਼ਿਖਾ ਸ਼ਰਮਾ ਵੱਲੋਂ ਛੇੜੀ ਨਸ਼ਿਆਂ ਖਿਲਾਫ ਮੁਹਿੰਮ ਰੰਗ ਲਿਆਈ ਹੈ। ਜੇ ਆਪਾਂ ਗੱਲ ਕਰੀਏ, ਅੱਜ ਜ਼ਿਲ੍ਹਾ ਪੁਲਿਸ ਵੱਲੋਂ ਭੁਪਿੰਦਰ ਸਿੰਘ ਸਿੱਧੂ ਐਸਐਸਪੀ ਦੀ ਅਗਵਾਈ ਹੇਠ ਔਰ ਜ਼ਿਲ੍ਹੇ ਅੰਦਰ ਘੇਰਾਬੰਦੀ ਅਤੇ ਸਰਚ ਅਭਿਆਨ, ਤਲਾਸ਼ੀ ਅਭਿਆਨ ਚਲਾਇਆ ਗਿਆ, ਜਿਸ ਦੇ ਸਾਰਥਿਕ ਨਤੀਜੇ ਸਾਹਮਣੇ ਆਏ। ਘੱਟੋ ਘੱਟ ਵੱਖ-ਵੱਖ ਥਾਵਾਂ ਤੋਂ ਜ਼ਿਲ੍ਹੇ ਦੇ ਅੰਦਰੋਂ 3 ਕਿਲੋ ਤੋਂ ਵਧੇਰੇ ਜਿਹੜੀ ਉਹ ਹੈਰੋਇਨ ਬਰਾਮਦ ਕੀਤੀ ਗਈ ਅਤੇ ਡੇਢ ਦਰਜਨ ਤੋਂ ਮਤਲਬ 17 18 ਜਿਹੜੇ ਸ਼ੱਕੀ ਅਤੇ ਦੋਸ਼ੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਅਨੇਕਾਂ ਤਰ੍ਹਾਂ ਦਾ ਜਿਹੜਾ ਨਸ਼ਾ ਉਹ ਵੀ ਬਰਾਮਦ ਕੀਤਾ ਗਿਆ। ਆਓ ਸੁਣਦੇ ਹਾਂ ਸੀਨੀਅਰ ਕਪਤਾਨ ਪੁਲਿਸ ਦੇ ਜ਼ਬਾਨੀ ਉਹਨਾਂ ਦਾ ਕੀ ਕਹਿਣਾ ਹੈ।
ਕੀ ਰਿਕਵਰੀ ਕੀਤੀ ਗਈ ਔਰ ਕਿੰਨੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਹਾਂ, ਪਹਿਲਾਂ ਮੈਂ ਤੁਹਾਨੂੰ ਕੱਲ੍ਹ ਦਾ ਦੱਸਦਾ ਜੀ, ਸਾਡੇ ਵੱਲੋਂ ਬਹੁਤ ਹੀ ਵਧੀਆ ਮੁਹਿੰਮ ਚਲਾਉਂਦੇ ਹੋਏ, ਜਿਹੜੀ ਨਸ਼ੇ ਖਿਲਾਫ ਮੁਹਿੰਮ ਚਲਾਉਂਦੇ ਹੋਏ ਤੇ 2 ਕਿਲੋ 7 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਗੁਰੂ ਹਰਸਹਾਏ ਏਰੀਏ ਦੇ ਵਿੱਚ, ਜਿਹਦੇ ਵਿੱਚ ਸਾਡੇ ਡੀਐਸਪੀ ਗੁਰੂ ਹਰਸਹਾਏ ਤੇ ਸਾਈ ਪ੍ਰਕਾਸ਼ ਜਿਹੜੇ ਸਾਡੇ ਆਈਪੀਐਸ ਅੰਡਰ ਟ੍ਰੇਨਿੰਗ ਅਫਸਰ ਹੈਗੇ, ਇਹਨਾਂ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ 2 ਕਿਲੋ 7 ਗ੍ਰਾਮ ਹੈਰੋਇਨ ਬਰਾਮਦ ਕਰਦੇ ਤੇ ਇਹਨਾਂ ਦੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ, ਜਿਹਦੇ ਵਿੱਚ ਬਲਕਾਰ ਸਿੰਘ 36 ਸਾਲ, ਗੁਰਮੀਤ ਸਿੰਘ 28 ਸਾਲ ਦਾ, ਲਖਵਿੰਦਰ ਸਿੰਘ 20 ਸਾਲ। ਇਹ ਮਮਦੋਟ ਏਰੀਏ ਦੇ ਵਿੱਚ ਦੋ ਜਣੇ ਆ ਤੇ ਇੱਕ ਸਦਰ ਫਾਜ਼ਿਲਕਾ ਦਾ ਰਹਿਣ ਵਾਲਾ। ਤੇ ਇਹਨਾਂ ਤੋਂ ਸਾਡੀ ਹੋਰ ਵੀ ਪੁੱਛਗਿੱਛ ਚੱਲ ਰਹੀ ਹੈ ਤੇ ਸਾਨੂੰ ਆਸ ਹੈ ਵੀ ਅਸੀਂ ਹੋਰ ਵੀ ਇਹਨਾਂ ਤੋਂ ਰਿਕਵਰੀ ਹੋਊਗੀ।
ਸਰ, ਇਹ ਸਰਹੱਦੀ ਸਰਹੱਦੀ ਇਲਾਕੇ ਦੇ ਰਹਿਣ ਵਾਲੇ ਆ ਸਰ, ਪਤਾ ਲੱਗਿਆ?
ਸਰ, ਪਤਾ ਲੱਗਾ ਜੀ ਕਿੱਥੋਂ ਲੈ ਕੇ ਆਏ ਸੀਗੇ, ਕਿੱਥੇ ਦੇਣੀ ਸੀ ਇਹਨਾਂ ਨੇ?
ਇਹ ਹਾਂਜੀ, ਇਹ ਸਰਹੱਦੀ ਇਲਾਕੇ ਦੇ ਹੀ ਹੈ ਤੇ ਇਹਨਾਂ ਦਾ ਉਹ ਬਾਰਡਰ ਤੋਂ ਫੈਂਸਿੰਗ ਦੇ ਨੇੜੇ ਲੈ ਕੇ ਆਏ ਸੀ ਤੇ ਇਹ ਸਾਨੂੰ ਇਨਫੋਰਮੇਸ਼ਨ ਵੀ ਮਿਲੀ ਤੇ ਪਲੱਸ ਅਸੀਂ ਨਾਕਾਬੰਦੀ ਜਿਹੜੀ ਇਹਨਾਂ ਨੇ ਕੀਤੀ ਹੋਈ ਸੀ ਉਹਦੇ ਬੇਸ ਤੇ ਇਹਨਾਂ ਨੂੰ।
ਸਰ, ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ ਜਾਂ ਕਿਵੇਂ?
ਇਹਨਾਂ ਪਹਿਲਾਂ ਹੈ, ਪਹਿਲਾਂ ਨਹੀਂ ਹੈਗੇ ਇਹਨਾਂ ਦੇ, ਪਰ ਰਿਕਾਰਡ ਚੈੱਕ ਕਰ ਰਹੇ ਆ, ਮੇਬੀ ਕਿਸੇ ਹੋਰ ਪੁਲਿਸ ਸਟੇਸ਼ਨ ਦੇ ਵਿੱਚ ਲਿਖ ਕੇ ਭੇਜਿਆ ਹੋ
नहीं सर, ये नया।
ਇਹ ਸਰ ਕਾਸਕੋ ਆਪਰੇਸ਼ਨ ਦੇ ਦੌਰਾਨ ਹੀ ਸਾਰੇ ਹੋਇਆ।
ਸਕਦਾ। ਇਹ ਕੱਲ੍ਹ ਦੀ ਹੈਗੀ ਜੀ ਸਾਡੀ ਰਿਕਵਰੀ। ਤੇ ਜਿਹੜੇ ਅੱਜ ਕਾਸੋ ਆਪਰੇਸ਼ਨ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਤੇ ਸਾਡੇ ਡੀਆਈਜੀ ਸਾਹਿਬ ਦੇ ਫਿਰੋਜ਼ਪੁਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਸੋ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ 8 ਹੌਟ ਸਪੌਟਸ ਤੇ ਪੁਲਿਸ ਵੱਲੋਂ ਭਾਰੀ ਫੋਰਸ ਲੈ ਕੇ ਅਸੀਂ ਪ੍ਰੋਪਰ ਕੋਆਰਡੀਨੇਟਡ ਆਪਰੇਸ਼ਨ ਕਰਕੇ, ਜਿਹਦੇ ਵਿੱਚ 450 ਦੇ ਕਰੀਬ ਸਾਡੇ ਮੁਲਾਜ਼ਮ ਸੀਗੇ, ਅਫਸਰ ਸੀਗੇ, ਉਹਦੇ 'ਚ ਅਸੀਂ 16 ਮੁਕੱਦਮੇ ਦਰਜ ਕੀਤੇ ਆ ਤੇ 14 ਬੰਦੇ ਗ੍ਰਿਫਤਾਰ ਕੀਤੇ ਆ ਜਿਹੜੇ ਡਰੱਗਸ ਦੇ ਵਿੱਚ ਸ਼ਮਿਲਿਤ ਸੀਗੇ। ਤੇ ਇਹਨਾਂ ਦੇ ਵਿੱਚੋਂ ਅਸੀਂ 1 ਕਿਲੋ 175 ਗ੍ਰਾਮ ਹੈਰੋਇਨ, 350 ਨਸ਼ੀਲੀਆਂ ਗੋਲੀਆਂ, ਇੱਕ ਪਿਸਟਲ, 9 ਬੋਤਲਾਂ ਨਜਾਇਜ਼ ਸ਼ਰਾਬ, ਇਹ ਬਰਾਮਦ ਕੀਤੇ ਤੇ 16 ਮੁਕੱਦਮੇ ਦਰਜ ਕੀਤੇ ਜੀ। ਤੇ ਇਹ ਸਾਡੀ ਇੱਥੇ ਹੀ ਨਹੀਂ, ਸਾਡੀ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ ਨਸ਼ਿਆਂ ਦੇ ਖਿਲਾਫ, ਤੇ ਅਸੀਂ ਜਲਦੀ ਅਸੀਂ ਹੋਰ ਇਸ ਨੂੰ ਤੇਜ਼ ਕਰਾਂਗੇ ਤੇ ਜਿਹੜੇ ਆਪਣਾ ਇਹ ਕੋਹੜ ਹੈ ਨਸ਼ਿਆਂ ਦਾ, ਇਹਨੂੰ ਅਸੀਂ ਜਲਦ ਤੋਂ ਜਲਦ ਖਤਮ ਕਰਾਂਗੇ।
ਸਰ, ਜਿਵੇਂ
ਇਹਦੀ ਗ੍ਰਿਫਤਾਰੀ ਹੋਈ ਹੈ ਕੋਈ ਸਰ ਅੱਜ ਕੈਸੋ?
ਹਾਂ, 16 ਗ੍ਰਿਫਤਾਰ ਕੀਤੇ।
ਸਰ, ਜਿਵੇਂ
ਜਿਹੜੀ 1 ਕਿੱਲੋ 175 ਗ੍ਰਾਮ ਇੱਕੇ ਕੋਲੋਂ ਬਰਾਮਦ ਹੋਈ ਤੇ ਜਾਂ ਅਲੱਗ-ਅਲੱਗ ਸਾਰਿਆਂ ਦੇ?
ਇਹ ਅਲੱਗ-ਅਲੱਗ।
ਸਰ, ਕੀ ਜਿਵੇਂ ਪੰਜਾਬ ਸਰਕਾਰ ਜਿਵੇਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੀ ਹੈ, ਕੀ ਇਸ ਦੇ ਵਿੱਚ ਵੀ ਇਹ ਚੀਜ਼ਾਂ ਜਾਰੀ ਰਹਿਣਗੀਆਂ ਨਸ਼ਾ ਤਸਕਰਾਂ ਦੇ?
ਦੇਖੋ ਜੀ, ਜਿਹੜੀ ਵੀ ਨਸ਼ਾ ਤਸਕਰ ਹੈਗੇ ਆ, ਜਿਹੜੇ ਆਪਣੇ ਸਾਰੇ ਸਮਾਜ ਨੂੰ ਇੰਨਾ ਢਾਹ ਲਾ ਰਹੇ, ਇੰਨਾ ਖਰਾਬ ਕਰ ਰਹੇ ਆ, ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਬਣਦੀ ਕਾਰਵਾਈ ਉਹ ਕਰਾਂਗੇ।
ਸਰ, ਇੱਕ ਜੀਰੇ ਵਿੱਚ ਆਏ ਦਿਨ ਚੋਰੀਆਂ, ਲੁੱਟਾਂ ਖੋਹਾਂ ਸਾਹਮਣੇ ਆ ਰਹੀਆਂ ਜੀ। ਅੱਜ ਵੀ ਇੱਕ ਤਿੰਨ ਦੁਕਾਨਾਂ ਤੋਂ ਹੀ, ਥਾਣੇ ਦੇ ਸਾਹਮਣੇ ਦੁਕਾਨਾਂ ਹੈ ਔਰ ਉੱਥੋਂ ਤਿੰਨ ਦੁਕਾਨਾਂ ਤੋਂ ਚੋਰੀ ਹੋਈ ਹੈ ਜੀ। ਉਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਮੇਰੇ ਨੋਟਿਸ 'ਚ ਆਇਆ ਜੀ ਇਹ, ਤੇ ਸਾਡੀ ਜਿਹੜੀ ਫੋਰਸ ਕਾਫੀ ਮੁਸਤੈਦ ਹੈ, ਅਸੀਂ ਜ਼ੋਰ ਲਾਇਆ ਹੋਇਆ। ਇਹ ਜੇ ਚੋਰੀ ਹੋ ਗਈ ਹੈ, ਅਸੀਂ ਇਹਨਾਂ ਨੂੰ ਫੜ ਲਾਂਗੇ, ਟਰੇਸ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਅੱਗੇ ਤੋਂ ਬਿਲਕੁਲ ਚੋਰੀਆਂ ਨੂੰ ਵੀ ਖਤਮ ਕੀਤਾ ਜਾਵੇ।
ਸਰ, ਫਿਰੋਜ਼ਪੁਰ ਜ਼ਿਲ੍ਹੇ ਦੀ ਪੂਰੇ ਦੀ ਗੱਲ ਕਰੀਏ ਤਾਂ ਲੋਕ ਸ਼ਰੇਆਮ ਹਥਿਆਰ ਜਿਹੜੇ ਚੁੱਕੀ ਫਿਰਦੇ ਆ, ਗੋਲੀਆਂ ਚਲਾ ਰਹੇ ਆ, ਉਹਨਾਂ ਲਈ ਕੀ ਕੀਤਾ ਜਾ ਰਿਹਾ?
ਇਹ ਅਸੀਂ ਐਕਸ਼ਨ ਲੈ ਰਹੇ ਹਾਂ ਜੀ। ਅਸੀਂ ਕੇਸ ਰਜਿਸਟਰ ਵੀ ਕਰਦੇ ਹਾਂ, ਜਿਹੜੇ ਗੋਲੀਆਂ ਚਲਾਉਂਦੇ ਆ ਸਾਰਿਆਂ ਦੇ ਕੇਸਿਸ ਰਜਿਸਟਰ ਹੋਏ, ਅਰੈਸਟ ਵੀ ਕਰ ਰਹੇ ਹਾਂ ਤੇ ਇਹਨਾਂ ਤੇ ਸਖਤ ਤੋਂ ਸਖਤ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਤੇ ਇਹਦੇ 'ਚ ਮੈਂ ਫਿਰ ਦੱਸਦਾ ਵੀ ਸਾਡੇ ਵੱਲੋਂ ਸਖਤੀ ਬਹੁਤ ਕੀਤੀ ਜਾਣੀ ਆ। ਮੈਂ ਅਜਿਹੇ ਜਿਹੜੇ ਅਨਸਰ ਹੈਗੇ ਆ, ਜਿਹੜੇ ਕੋਈ ਆਪਣਾ ਐਂ ਫਾਇਰਿੰਗ ਫੁਰਿੰਗ ਕਰਦੇ, ਤੇ ਇਹਨਾਂ ਨੂੰ ਸਾਵਧਾਨ ਰਹਿਣਾ ਚਾਹੀਦਾ। ਸਾਡੇ ਵੱਲੋਂ ਫੁੱਲ ਐਕਸ਼ਨ ਹੋਊਗਾ।
ਸਰ, ਇੱਕ ਥਾਣਿਆਂ ਦੇ ਵਿੱਚ ਨਫਰੀ ਬਹੁਤ ਘੱਟ ਹੈ। ਫਿਰੋਜ਼ਪੁਰ ਦੇ ਕਈ ਥਾਣੇ ਇਹੋ ਜਿਹੇ ਹੈ ਜਿੱਥੇ ਇੱਕਾ ਦੁੱਕਾ ਮੁਲਾਜ਼ਮ ਹੀ ਬਸ ਤੈਨਾਤ ਹੈ, ਜਿਵੇਂ ਚੌਂਕੀਆਂ ਵਗੈਰਾ ਬਾਰਡਰ ਜਿੱਥੇ।
ਸਾਰੀ ਫੋਰਸ ਦਾ ਰਿਵਿਊ ਕਰ ਰਹੇ ਹਾਂ ਜੀ, ਜਿਹੜੇ ਤਾਂ ਕਿ ਥਾਣੇ ਨੂੰ ਵੱਧ ਤੋਂ ਵੱਧ ਫੋਰਸ ਦਿੱਤੀ ਜਾ ਸਕੇ।
Thank you sir.
ਹਾਂਜੀ, ਤੁਸੀਂ ਸੁਣਿਆ ਕਿ ਸੀਨੀਅਰ ਕਪਤਾਨ ਪੁਲਿਸ ਸਰਦਾਰ ਭੁਪਿੰਦਰ ਸਿੰਘ ਸਿੱਧੂ ਹੋਰਾਂ ਨੇ ਵਿਸਤਾਰ ਸਹਿਤ ਦੱਸਿਆ ਕਿ ਜਿਹੜਾ ਜ਼ਿਲ੍ਹਾ ਪੁਲਿਸ ਨੂੰ ਅੱਜ ਵੱਡੀ ਕਾਮਯਾਬੀ ਮਿਲੀ ਆ, 1 ਕਿਲੋ 175 ਗ੍ਰਾਮ ਜਿਹੜੀ ਹੈਰੋਇਨ ਉਹ ਛਾਪੇਮਾਰੀ ਦੌਰਾਨ ਬਰਾਮਦ ਕੀਤੀ ਗਿਆ, ਇੱਕ ਪਿਸਟਲ ਵੀ ਬਰਾਮਦ ਕੀਤਾ ਗਿਆ। ਹੋਰ ਜਿਹੜੇ 16-17 ਜਿਹੜੇ ਵਿਅਕਤੀ ਆ ਵੱਖ-ਵੱਖ ਦੋਸ਼ਾਂ ਅਧੀਨ ਜ਼ਿਲ੍ਹੇ ਅੰਦਰੋਂ ਜਿਹੜੇ ਗ੍ਰਿਫਤਾਰ ਕੀਤੇ ਗਏ ਆ। ਇਸੇ ਹੀ ਤਰ੍ਹਾਂ ਜਿਹੜਾ ਗੁਰੂ ਹਰਸਹਾਇ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ, ਜਿਹੜੇ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਦੇ ਵਿੱਚ ਲਿਪਤ ਸੀ ਤੇ ਉਹਨਾਂ ਕੋਲੋਂ, ਤਿੰਨਾਂ ਕੋਲੋਂ ਵੱਖ-ਵੱਖ ਥਾਵਾਂ ਤੋਂ ਜਿਹੜੀ 2 ਕਿਲੋ ਤੋਂ ਵਧੇਰੇ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ। ਅੱਜ ਪੁਲਿਸ ਵੱਲੋਂ ਕੀਤੇ ਗਏ ਘੇਰਾਬੰਦੀ ਤੇ ਤਲਾਸ਼ੀ ਅਭਿਆਨ ਨੇ ਰੰਗ ਦਿਖਾਇਆ। ਉਮੀਦ ਕਰਦੇ ਹਾਂ ਕਿ ਜ਼ਿਲ੍ਹਾ ਫਿਰੋਜ਼ਪੁਰ ਬੜੇ ਹੀ ਜਲਦ ਜਿਹੜਾ ਨਸ਼ਾ ਜ਼ਿਲ੍ਹੇ ਦੇ ਮੁਖੀ ਡਿਪਟੀ ਕਮਿਸ਼ਨਰ ਦੀਪਸ਼ਿਖਾ ਸ਼ਰਮਾ ਅਤੇ ਸੀਨੀਅਰ ਕਪਤਾਨ ਪੁਲਿਸ ਭੁਪਿੰਦਰ ਸਿੰਘ ਸਿੱਧੂ ਉਹਨਾਂ ਵੱਲੋਂ ਸਮੁੱਚੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਨਸ਼ਾ ਮੁਕਤ ਜ਼ਿਲ੍ਹਾ ਫਿਰੋਜ਼ਪੁਰ ਨੂੰ ਸਿਰਜਣ ਲਈ ਜਿਹੜੀ ਕਾਰਵਾਈ ਕੀਤੀ ਗਈ ਹੈ, ਉਮੀਦ ਕਰਦੇ ਹਾਂ ਕਿ ਰੋਜ਼ਾਨਾ ਹੀ ਇਸ ਨੂੰ ਵੱਡੀ ਸਫਲਤਾ ਮਿਲੂਗੀ ਕਿ ਆਉਣ ਵਾਲੇ ਦਿਨਾਂ 'ਚ ਸਾਡੇ ਜ਼ਿਲ੍ਹਾ ਵਾਸੀ, ਸਾਡੇ ਪੰਜਾਬ ਵਾਸੀ ਨਸ਼ੇ ਤੋਂ ਮੁਕਤ ਹੋ ਜਾਣਗੇ ਤੇ ਉਹਨਾਂ ਦੇ ਬੱਚੇ ਨਸ਼ੇ ਦੇ ਗਲਤਾਨ ਚੋਂ ਬਾਹਰ ਹੋਣਗੇ ਤੇ ਨਸ਼ੇ ਤਸਕਰ ਜਿਹੜੇ ਹੈਗੇ ਉਹ ਸਲਾਖਾਂ ਪਿੱਛੇ ਹੋਣਗੇ।
ਸਾਡੇ
ਉਮੀਦ ਕਰਦੇ ਹਾਂ ਕਿ ਇਹ ਅਜਿਹਾ ਸੁਪਨਾ, ਲੋਕਾਂ ਦਾ ਸੁਪਨਾ ਨਰੋਆ ਤੇ ਤੰਦਰੁਸਤ ਸਮਾਜ ਜਿਹੜਾ ਜਲਦ ਦੇਖਣ ਨੂੰ ਮਿਲੇਗਾ। ਹੁਣ ਦਿਓ ਛੁੱਟੀਆਂ, ਫਿਰ ਤੁਹਾਡੇ ਰੂਬਰੂ ਜਲਦ ਹੋਵਾਂਗੇ। ਸਤਿ ਸ਼੍ਰੀ ਅਕਾਲ।